ਫਤਿਹ। ਮੈਂ ਤੁਹਾਡਾ ਆਪਣਾ ਪਿੰਦਰ ਸਿੱਧੂ ਬਹਾਦਰ ਵਾਲੀਆ। ਹੋਰ ਜੀ ਬਾਊ ਜੀ?
ਸਤਿ ਸ਼੍ਰੀ ਅਕਾਲ ਜੀ।
ਆਪਾਂ ਇਸ ਟਾਈਮ ਖੜੇ ਆ ਧੁੱਸੀ ਬੰਨ ਤੇ। ਬਾਈ, ਇਹ ਕਿਹੜੀ ਜਗ੍ਹਾ ਹੈ?
ਇਹ ਬੁੱਢਾ ਕਰੀਕ ਆ ਜੀ, ਬੁੱਢਾ ਕਰੀਕ ਬੰਨ।
ਇਹ ਇੱਧਰ ਆਇਓ ਬਾਈ ਜੀ, ਇੱਥੇ ਆਹ ਘਰ ਵਿਖਾਓ।
ਇਹਦਾ ਘਰ ਵਿਖਾ।
ਇੱਥੇ ਆ ਢਾਣੀਆਂ ਸੀਗੀਆਂ, ਉੱਥੇ ਪਿੱਛੇ ਸੇਮ ਵੇਖੋ। ਕਹਿਣ ਦਾ ਭਾਵ ਹੈ ਵੀ ਇਹਨਾਂ ਦਾ ਪੱਠਾ ਡੱਕਾ ਪੱਠਾ ਡੱਕਾ ਬਿਲਕੁਲ ਖਤਮ ਹੋ ਗਿਆ ਹੈ। ਇਹਨਾਂ ਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਬਾਈ ਜੀ, ਕਿਹੜੀ ਚੀਜ਼ ਆ ਦੱਸੋ ਤੁਸੀਂ।
ਆਪਾਂ ਨੂੰ ਚਾਰਾ ਚਾਹੀਦਾ ਮਾਲ ਦਾ ਜੀ, ਤੇ ਜਿਵੇਂ ਫੀਡ ਹੋ ਗਿਆ ਜਾਂ ਚਾਰ ਹੋ ਜੇ ਜਾਂ ਕੋਈ ਛਾਣ ਹੋ ਜੇ ਇਦਾਂ।
ਹਾਂਜੀ, ਹਾਂਜੀ। ਤੂੜੀ ਪਈ ਆਪਣੇ ਕੋਲ?
ਤੂੜੀ ਆਪਣੇ ਕੋਲ ਹੈਗੀ ਆ।
ਬਾਈ ਜੀ, ਇਹ ਵੀ ਗੱਲ ਨੋਟ ਕਰਨ ਵਾਲੀ ਹੈ, ਤੂੜੀ ਇਹਨਾਂ ਕੋਲ ਪਈ ਹੈ, ਚਾਰ ਤੇ ਫੀਡ, ਕਿਉਂਕਿ ਇਹ ਤੁਸੀਂ ਹਾਲਾਤ ਵੇਖੋ, ਵੇਖ ਲਓ ਤੁਸੀਂ ਮੌਜੂਦਾ ਹਾਲਾਤ, ਪੱਠਾ ਡੱਕਾ ਬਿਲਕੁਲ ਖਤਮ ਹੋ ਗਿਆ ਹੈ। ਆਹ ਡੰਗਰ ਵੇਖੋ, ਆਹ ਡੰਗਰ ਵੇਖੋ, ਜੋ ਇੱਕ ਸਹੀ ਤਸਵੀਰ ਹੈ, ਕੋਈ ਝੂਠ ਨਹੀਂ ਇਹਦੇ ਚ। ਠੀਕ ਆ, ਹਾਲਾਤ ਤੁਹਾਨੂੰ ਵਿਖਾਉਣੇ ਆ ਤੇ ਬਾਈਆਂ ਤੱਕ ਪਹੁੰਚਦਾ ਕਰੋ। ਨੰਬਰ ਦੱਸ ਦਿਓ ਤੇ ਨੰਬਰ ਦਿਓ, ਨੰਬਰ ਬੋਲੋ ਕੋਈ ਜਣਾ ਜੇ ਕੋਈ ਸੰਪਰਕ ਕਰਨਾ ਹੋਵੇ। ਚਲੋ ਕੋਈ ਨਹੀਂ, ਅੱਸੀ ਇੱਕ ਛੱਤੀ ਟ੍ਰਿਪਲ ਇਕੱਤੀ, ਤੁਸੀਂ ਮੇਰੇ ਨਾਲ ਸੰਪਰਕ ਕਰ ਲਿਆ ਜੇ, ਮੈਂ ਪਹੁੰਚਾ ਦੂੰ ਸਹੀ ਜਗ੍ਹਾ ਤੇ। ਆ ਵੇਖੋ ਡੰਗਰ, ਸਿਰਫ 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 ਡੰਗਰਾਂ ਵਾਸਤੇ ਚਾਰਾ ਪਹੁੰਚਦਾ ਕਰੋ। ਵੇਖੋ ਹਾਲਾਤ ਕੀ ਬਣੇ ਪਏ, ਇੱਧਰ ਵੀ ਡੰਗਰ ਹੈਗੇ ਨੇ। ਆ ਵੇਖੋ ਪੱਠਾ, ਅੰਦਰਾਂ 'ਚ ਵੀ ਡੰਗਰ ਬੱਝੇ ਹੋਏ ਨੇ, ਉਹ ਪਰਾਂ ਵੀ ਖੜੇ ਨੇ। ਤੁਹਾਨੂੰ ਬਿਲਕੁਲ ਬਿਲਕੁਲ ਗਰਾਊਂਡ ਲੈਵਲ ਤੇ ਸੱਚਾਈ ਵਿਖਾਉਣ ਲੱਗੇ ਆ। ਇੱਥੇ ਵਿਖਾ ਦਿਓ ਕੋਈ, ਆ ਵਿਖਾਈ, ਕੋਈ ਚਾਰ ਦਾ ਕੱਟਾ ਪਿਆ ਹੈ? ਕੋਈ ਚਾਰ ਜਾਂ ਕੋਈ ਕੁਛ ਪਿਆ ਇੱਥੇ? ਆ ਥੋੜਾ ਚਾਰ ਕਿੱਥੋਂ ਲੈ ਕੇ ਆਏ ਸੀ? ਬੰਨ ਤੋਂ?
ਹਾਂਜੀ, ਬੰਨ ਤੋਂ।
ਇਹ ਬੰਨ ਤੋਂ ਲੈ ਕੇ ਆਏ ਸੀ ਵਜ਼ੀਰ ਜਾ ਕੇ, ਬਹੁਤ ਦੂਰੋਂ ਜਾ ਕੇ ਕਹਿੰਦੇ ਲੈ ਕੇ ਆਏ ਆ। ਤੇ ਮੇਰੇ ਭਰਾ, ਆ ਵੇਖੋ ਡੰਗਰ, ਇੱਧਰ ਵੀ ਵੇਖੋ, ਵਿਖਾਈ ਚੱਲ, ਇੱਧਰ ਵੀ ਹੈਗੇ ਨੇ।
ਹਾਂ ਬਾਬਾ ਜੀ, ਅੰਦਰ ਡੰਗਰ ਬੱਝੇ ਨੇ।
ਇਹਨਾਂ ਕੋਲ ਤੂੜੀ ਪਈ ਆ, ਸਿਰਫ ਚਾਰ ਤੇ ਫੀਡ ਦੀ। ਆ ਵੇਖੋ ਡੰਗਰ। ਹਾਂਜੀ ਭਾਊ ਜੀ, ਆ ਜਾਓ। ਆ ਵੇਖੋ ਭਾਊ ਜੀ, ਭਾਊ ਜੀ ਦੱਸੋ ਤੁਹਾਨੂੰ ਕੀ, ਦੁਬਾਰਾ ਦੱਸੋ।
ਬਾਬਾ ਜੀ, ਆਪਾਂ ਨੂੰ ਨਾ ਹਾਂਜੀ।
ਉਧਰ ਗੱਲ ਕਰੋ, ਖਿੱਚ ਕੇ ਗੱਲ ਕਰੋ ਵੀ ਸਾਨੂੰ ਪਹੁੰਚਦਾ ਕਰੋ।
ਬਾਬਾ ਜੀ, ਇਹ ਸਾਡੇ ਕੋਲ ਨਾ ਚਾਰਾ ਚਾਹੀਦਾ ਮਾਲ ਵਾਸਤੇ, ਜਾਂ ਮੈਂ ਫੀਡ ਹੋ ਗਿਆ, ਜਿਵੇਂ ਉਹ ਚਾਰ ਹੋ ਗਿਆ।
ਤੇ ਜਗ੍ਹਾ ਦੱਸ ਦਿਓ, ਜਗ੍ਹਾ ਦੱਸ ਦਿਓ ਕਿਹੜੀ ਆ।
ਹਾਂਜੀ, ਇਹ ਨਾ ਬੰਨ ਦੇ ਨਾਲ ਤੇ ਬੁੱਢਾ ਕਰੀਕ ਦੇ ਬੰਨ ਅੱਗੇ ਜਾ ਕੇ।
ਸੁਲਤਾਨ ਵਾਲੇ ਤੇ ਰਾਮ ਜੇ ਸੁਲਤਾਨ ਵਾਲੇ ਪਾਸੇ ਆਉਣਾ ਹੈ ਤੇ ਰਾਮ ਬਸਤੀ ਦੇ ਅੱਗੇ ਜਾ ਕੇ ਵਿਚਕਾਰ ਆਉਂਦਾ ਹੈ।
ਹਾਂਜੀ ਹਾਂਜੀ, ਉੱਥੇ ਹੀ ਹੈ।
ਤੇ ਆ ਹਾਲਾਤ ਵੇਖ ਲਓ, ਇਧਰ ਵੇਖੋ ਪਾਣੀ, ਪੱਠੇ ਵੇਖ ਲਓ, ਕੋਈ ਝੂਠ ਨਹੀਂ, ਕੋਈ ਕੁਛ ਨਹੀਂ, ਜੋ ਹਕੀਕਤ ਹੈ ਗਰਾਊਂਡ ਲੈਵਲ ਦੀ। ਆ ਵੇਖੋ, ਉਹ ਪੱਠੇ ਦਿਖਾਈ ਅੱਗੇ ਆਇਆ। ਤੇ ਵਾਹਿਗੁਰੂ ਜੀ, ਸੰਗਤ ਜੀ, ਇਹਨਾਂ ਦੀ ਬੇਨਤੀ ਸਵੀਕਾਰ ਕਰੋ ਤੇ ਮੇਰੇ ਭੈਣ ਭਰਾ ਅੱਗੇ ਸ਼ੇਅਰ ਕਰੋ ਤਾਂ ਜੀ ਇਹਨਾਂ ਕੋਲ ਚਾਰ ਪਹੁੰਚ ਸਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।